ਗਏ ਤੇ ਇੱਕ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਦੇ ਵਿੱਚ ਕਿੱਡੀ ਵੱਡੀ ਤਾਕਤ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਖ ਚੋਂ ਨਿਕਲਿਆ ਹੋਇਆ ਬਚਨ, ਸਾਧ ਸੰਗਤ ਜੀ, ਤਰਲੋਕੀ ਦੇ ਵਿੱਚ ਕੋਈ ਮੋੜ ਨਹੀਂ ਸਕਦਾ। ਇੱਕ ਨਗਰ ਦੇ ਵਿੱਚ ਇੱਕ ਚੋਰ ਰਹਿੰਦਾ ਹੈ, ਜਿਹੜਾ ਚੋਰ ਚੋਰੀਆਂ ਕਰਦਾ ਹੈ, ਪਰ ਉਹ ਜਿਹੜੀਆਂ ਚੋਰੀਆਂ ਉਹ ਭਲੇ ਦੇ ਕੰਮ ਦੇ ਵਿੱਚ ਲਾਉਂਦਾ ਹੈ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਉਸ ਨਗਰ ਦੇ ਵਿੱਚ ਗਏ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉੱਥੇ ਜਦੋਂ ਕੀਰਤਨ ਦੀ ਛਹਿਬਰ ਲਾਈ ਤੇ ਇਹ ਚੋਰ ਵੀ ਸਤਿਗੁਰ ਦੇ ਕੋਲ ਚੱਲ ਕੇ ਆਇਆ। ਇਹਦਾ ਨਾਮ ਸੀ ਭੂਮੀਆਂ ਚੋਰ। ਤੇ ਸਾਧ ਸੰਗਤ ਜੀ, ਜਦੋਂ ਇਹ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੇ ਕੋਲ ਆਇਆ ਤੇ ਸਤਿਗੁਰੂ ਜੀ ਨੂੰ ਕਹਿਣ ਲੱਗਾ, ਸਤਿਗੁਰੂ ਜੀ, ਮੇਰਾ ਵੀ ਭਲਾ ਕਰੋ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤੇਰੀ ਕਿਰਤ ਕੀ ਹੈ? ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਿੱਖ ਨੂੰ ਉਹਦੀ ਕਿਰਤ ਪੁੱਛੀ ਹੈ, ਤੇਰੀ ਕਿਰਤ ਕੀ ਹੈ? ਕਿਉਂਕਿ ਜੇ ਤੇਰੀ ਕਿਰਤ ਧਰਮ ਦੀ ਹੈ ਨਾ, ਤੇ ਫਿਰ ਤੇਰਾ ਭਲਾ ਗੁਰੂ ਕਿਰਪਾ ਦੇ ਨਾਲ ਜ਼ਰੂਰ ਹੋਵੇਗਾ। ਕਿਉਂਕਿ ਤਿੰਨ ਬਚਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਜਿਹਦੀ ਕਿਰਤ ਸੁੱਚੀ ਹੈ, ਉਹਦੇ ਘਰਾਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਦਾ ਪਹਿਰਾ ਹੈ। ਤੇ ਇਹਨੂੰ ਜਦੋਂ ਪੁੱਛਿਆ ਨਾ ਭੂਮੀਆਂ ਚੋਰ ਨੂੰ, ਇਹ ਕਹਿਣ ਲੱਗਾ, ਜੀ ਮੈਂ ਚੋਰੀਆਂ ਕਰਦਾ ਹਾਂ। ਗੁਰੂ ਦੇ ਕੋਲ ਸੱਚ ਬੋਲ ਦੇਣਾ, ਇਹ ਵੀ ਸਭ ਤੋਂ ਵੱਡਾ ਉਦਮ ਹੈ ਸਾਧ ਸੰਗਤ ਜੀ। ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਝੂਠ ਬੋਲੀ ਜਾਂਦੇ ਹਾਂ ਕਈ ਵਾਰ। ਪਰ ਗੁਰੂ ਦੇ ਕੋਲ ਸੱਚ ਬੋਲ ਦੇਣਾ, ਕਿਉਂਕਿ ਗੁਰੂ ਤੇ ਜਾਣਦਾ ਹੈ, ਉਹ ਅੰਤਰਜਾਮੀ ਹੈ ਨਾ, ਉਹ ਤੇ ਸਾਰੀਆਂ ਜਾਣਦਾ ਸਾਡੀਆਂ। ਤੇ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਭੂਮੀਆਂ ਚੋਰ ਨੇ ਕਿਹਾ, ਜੀ ਮੈਂ ਤੇ ਚੋਰੀਆਂ ਕਰਦਾ ਹਾਂ, ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਚੋਰੀ ਕਰਨਾ ਚੰਗੀ ਗੱਲ ਨਹੀਂ ਹੈ। ਚੋਰ ਕੀ ਹਾਮਾ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਚੋਰ ਦੀ ਹਾਮਾ ਤੇ ਇਹ ਸੰਸਾਰ ਵਿੱਚ ਕੋਈ ਨਹੀਂ ਭਰਦਾ, ਤੇ ਨਿਰੰਕਾਰ ਦੇ ਘਰ ਦੇ ਵਿੱਚ ਚੋਰ ਦੀ ਹਾਮਾ ਕਿਹਨੇ ਭਰਨੀ ਹੈ? ਚੋਰੀ ਕਰਨ ਵਾਲੇ ਦਾ ਅੰਤ ਮਾੜਾ ਹੁੰਦਾ। ਕਹਿਣ ਲੱਗਾ, ਸਤਿਗੁਰੂ ਜੀ, ਮੈਂ ਚੋਰੀ ਕਰਨੀ ਨਹੀਂ ਛੱਡ ਸਕਦਾ, ਹੋਰ ਤੁਸੀਂ ਜੋ ਬਚਨ ਕਹੋਗੇ ਮੈਂ ਕਮਾ ਲਵਾਂਗਾ। ਕਈ ਵਾਰ ਬੰਦੇ ਦੀ ਨਾ ਜਿੱਦ ਅੜ ਜਾਂਦੀ ਕਿ ਮੈਂ ਕੰਮ ਨਹੀਂ ਛੱਡ ਸਕਦਾ, ਹੋਰ ਤੁਸੀਂ ਜੋ ਕਹੋਗੇ ਮੈਂ ਕਰ ਲਵਾਂਗਾ। ਏਦਾਂ ਹੀ ਭੂਮੀਆਂ ਚੋਰ ਨੇ ਕਿਹਾ। ਕਹਿਣ ਲੱਗਾ, ਸਤਿਗੁਰੂ ਜੀ, ਮੈਂ ਚੋਰੀ ਨਹੀਂ ਛੱਡ ਸਕਦਾ, ਹੋਰ ਤੁਸੀਂ ਜੋ ਮੈਨੂੰ ਕਹੋਗੇ ਮੈਂ ਤੁਹਾਡਾ ਬਚਨ ਕਮਾਵਾਂਗਾ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਫਿਰ ਏਦਾਂ ਕਰ, ਤਿੰਨ ਬਚਨ ਸਾਡੇ ਹਮੇਸ਼ਾ ਜੀਵਨ ਦੇ ਵਿੱਚ ਚੇਤੇ ਰੱਖੀਂ। ਉਹ ਬਚਨ ਭੂਮੀਏ ਚੋਰ ਵਾਸਤੇ ਨਹੀਂ ਸੀ, ਉਹ ਸਾਡੇ ਵਾਸਤੇ ਵੀ ਸੀ। ਸਤਿਗੁਰੂ ਜੀ ਕਹਿਣ ਲੱਗੇ, ਇੱਕ ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ ਹੈ।
ਵਾਹਿਗੁਰੂ।
ਦੂਜਾ ਬਚਨ ਸਤਿਗੁਰੂ ਜੀ ਕਹਿਣ ਲੱਗੇ, ਜੀਵਨ ਦੇ ਵਿੱਚ ਕਦੇ ਝੂਠ ਨਹੀਂ ਬੋਲਣਾ ਹੈ।
ਤੀਜਾ ਬਚਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਤੇਰੇ ਕਰਕੇ ਕਿਸੇ ਦੇ ਉੱਤੇ ਅਤਿਆਚਾਰ ਹੁੰਦਾ ਹੋਵੇ, ਗੁਨਾਹ ਤੂੰ ਕੀਤਾ ਹੋਵੇ ਤੇ ਸਜ਼ਾ ਕਿਸੇ ਦੂਜੇ ਨੂੰ ਮਿਲਦੀ ਹੋਵੇ, ਤੇ ਚੁੱਪ ਨਹੀਂ ਰਹਿਣਾ ਹੈ। ਇਹ ਤਿੰਨ ਬਚਨ ਜੀਵਨ ਦੇ ਵਿੱਚ ਕਮਾਵੇਂ। ਤੇ ਭੂਮੀਆ ਚੋਰ ਕਹਿਣ ਲੱਗਾ, ਜੀ ਸੱਤ ਬਚਨ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੁਝ ਸਮਾਂ ਉੱਥੇ ਰਹੇ। ਹੁਣ ਇਹ ਆਦਤ ਜਿਹੜੀ ਚੋਰੀਆਂ ਕਰਨ ਦੀ ਸੀ, ਉਹ ਤੇ ਛੁੱਟੀ ਨਹੀਂ। ਇਹ ਚੋਰੀ ਕਰਨ ਵਾਸਤੇ ਰਾਜ ਮਹਿਲ ਦੇ ਵਿੱਚ ਚਲਾ ਗਿਆ। ਜਦੋਂ ਬਾਹਰ ਖੜੇ ਜਿਹੜੇ ਸੰਤਰੀ ਸਨ ਰਾਤ ਨੂੰ, ਇਹਨੇ ਕਿਹਾ ਕਿ ਮੈਂ ਝੂਠ ਤੇ ਬੋਲਣਾ ਨਹੀਂ। ਉਹਨਾਂ ਪੁੱਛਿਆ, ਤੂੰ ਕੌਣ ਹੈ? ਕਹਿਣ ਲੱਗਾ, ਜੀ ਮੈਂ ਚੋਰ ਹਾਂ। ਕਹਿਣ ਲੱਗੇ, ਕੀ ਕਰਨਾ? ਕਹਿੰਦਾ, ਚੋਰੀ ਕਰਨ ਆਇਆ। ਹੁਣ ਜਿਹੜੇ ਰਾਜ ਦਰਬਾਰ ਦੇ ਬਾਹਰ ਖੜੇ ਸਨ, ਕਹਿਣ ਲੱਗੇ, ਕੱਪੜੇ ਪਾਏ ਨੇ ਸੋਹਣੇ, ਝੂਠ ਥੋੜਾ ਬੋਲੇਗਾ ਇਹ। ਵਾਕਿਆ ਕੋਈ ਰਾਜੇ ਦਾ ਬੰਦਾ ਹੋਵੇਗਾ, ਇਹ ਤੇ ਚੋਰ ਥੋੜਾ ਕਹਿੰਦਾ ਕਿ ਮੈਂ ਚੋਰੀ ਕਰਨ ਵਾਸਤੇ ਆਇਆ। ਉਹਨਾਂ ਨੇ ਅੰਦਰ ਜਾਣ ਦਿੱਤਾ। ਇਹ ਅੰਦਰ ਗਿਆ, ਸਾਧ ਸੰਗਤ ਜੀ, ਜਿੰਨਾ ਵੀ ਉੱਥੇ ਇਹਦੇ ਮਾਲ ਹੱਥ ਲੱਗਾ, ਸਾਰਾ ਕੁਛ ਇਹ ਲੁੱਟ ਕੇ ਪੰਡਾਂ ਬੰਨ੍ਹ ਲਈਆਂ ਉੱਥੇ। ਪੰਡਾਂ ਬੰਨ੍ਹ ਕੇ ਜਦੋਂ ਤੁਰਨ ਲੱਗਾ ਨਾ, ਤੇ ਉੱਥੇ ਰਸੋਈ ਦੇ ਵਿੱਚ ਕੋਈ ਚੀਜ਼ ਪਈ ਸੀ, ਉਹ ਇਹਨੇ ਚੁੱਕ ਕੇ ਮੂੰਹ ਦੇ ਵਿੱਚ ਪਾਈ ਤੇ ਉਹ ਵਾਕਿਆ ਨਮਕੀਨ ਚੀਜ਼ ਸੀ ਕੋਈ। ਤੇ ਦੂਜਾ ਬਚਨ ਗੁਰੂ ਦਾ ਚੇਤੇ ਆ ਗਿਆ। ਪਹਿਲਾ ਝੂਠ ਵਾਲਾ, ਦੂਜਾ ਸਤਿਗੁਰੂ ਜੀ ਨੇ ਕਿਹਾ ਸੀ, ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ। ਹੁਣ ਭੂਮੀ ਚੋਰ ਨੇ ਕਿਹਾ ਕਿ ਨਮਕ ਤੇ ਮੈਂ ਇਹਨਾਂ ਦਾ ਖਾ ਬੈਠਾ, ਫਿਰ ਹੁਣ ਚੋਰੀ ਕਰਨੀ ਇਹਨਾਂ ਦੇ ਘਰ ਦੇ ਵਿੱਚੋਂ ਚੰਗੀ ਗੱਲ ਨਹੀਂ ਹੈ। ਸਾਰਾ ਬੰਨ੍ਹਿਆ ਹੋਇਆ, ਸਾਰਾ ਹੀ ਸਾਰਾ ਮਾਲ ਜਿਹੜਾ ਸੀ, ਉੱਥੇ ਹੀ ਛੱਡ ਦਿੱਤਾ।
ਵਾਹਿਗੁਰੂ, ਵਾਹਿਗੁਰੂ।
ਤੇ ਆਪ ਉੱਥੋਂ ਨਿਕਲ ਗਿਆ। ਜਦੋਂ ਗਿਆ ਸਵੇਰੇ, ਹੁਣ ਰਾਜੇ ਨੇ ਦੇਖਿਆ ਕਿ ਰਾਜ ਮਹਿਲ ਦੇ ਵਿੱਚ ਕੋਈ ਚੋਰ ਵੜਿਆ ਹੈ, ਚੋਰ ਨੇ ਪੰਡਾਂ ਬੰਨ੍ਹੀਆਂ ਨੇ ਸਾਰੀਆਂ, ਮਾਲ ਧਨ ਸਾਰਾ ਜਿਹੜਾ ਉਹ ਬੰਨ੍ਹਿਆ ਹੋਇਆ, ਪਰ ਲੈ ਕੇ ਕੁਛ ਨਹੀਂ ਗਿਆ। ਉਹਨੇ ਸਾਰੇ ਆਪਣੇ ਸਿਪਾਹੀ ਜਿਹੜੇ, ਮੰਤਰੀ ਜਿਹੜੇ, ਸਾਰੇ ਇਕੱਠੇ ਕਰ ਲਏ ਕਿ ਤੁਹਾਡੇ ਹੁੰਦਿਆਂ ਬੰਦਾ ਮਹਿਲ ਦੇ ਵਿੱਚ ਵੜ ਵੀ ਕਿਵੇਂ ਜਾਵੇ? ਜੇ ਅੱਜ ਬੰਦਾ ਇੰਨੀ ਹਿੰਮਤ ਕਰਕੇ ਅੰਦਰ ਪੰਡਾਂ ਬੰਨ੍ਹ ਸਕਦਾ, ਉਹ ਕੱਲ੍ਹ ਨੂੰ ਮੈਨੂੰ ਵੀ ਤੇ ਮਾਰ ਸਕਦਾ ਆ ਕੇ। ਤੇ ਤੁਹਾਡੀ ਕਾਹਦੀ ਸਿਕਿਉਰਿਟੀ ਹੈ? ਉਹ ਸਾਰੇ ਦੇ ਸਾਰੇ ਖੜੇ ਕਰ ਲਏ। ਨਾਲ ਹੀ ਫਿਰ ਇਹ ਗੱਲ ਕਹੀ ਕਿ ਮੈਨੂੰ ਚੋਰ ਜਿਹੜਾ ਉਹ ਮੇਰੇ ਕੋਲ ਪੇਸ਼ ਕਰੋ ਉਹਨੂੰ। ਉਹ ਜਿਹੜੇ ਸੰਤਰੀ ਸਨ, ਜਿਹੜੇ ਦੋ ਪਹਿਰੇ ਤੇ ਖੜੇ ਸਨ, ਕਹਿਣ ਲੱਗੇ, ਜੀ ਆਇਆ ਸੀ ਇੱਕ ਬੰਦਾ, ਸਾਨੂੰ ਇਹ ਗੱਲ ਕਹੀ ਸੀ ਮੈਂ ਚੋਰ ਹਾਂ। ਅਸੀਂ ਸੋਚਿਆ ਸ਼ਾਇਦ ਤੁਹਾਡਾ ਕੋਈ ਜਾਣਕਾਰ ਹੋਵੇਗਾ, ਚੋਰ ਬੰਦਾ ਝੂਠ ਥੋੜਾ ਬੋਲਦਾ। ਇਹਨਾਂ ਨੇ ਸਾਧ ਸੰਗਤ ਜੀ ਇਲਾਕੇ ਦੇ ਵਿੱਚ ਜਿਹਨਾਂ ਦਾ ਨਾਮ ਵੱਜਦਾ ਨਾ ਚੋਰੀਆਂ ਵਿੱਚੋਂ ਬੰਦੇ ਇਕੱਠੇ ਕਰ ਲਏ। ਕੁਝ ਬੰਦੇ ਜਿਹੜੇ ਇਕੱਠੇ ਕਰਕੇ ਰਾਜੇ ਦੇ ਮਹਿਲ ਵਿੱਚ ਲੈ ਆਏ। ਹੁਣ ਰਾਜਾ ਸਾਰਿਆਂ ਨੂੰ ਸਜ਼ਾਵਾਂ ਦੇਣ ਲੱਗਾ। ਜਦੋਂ ਸਜ਼ਾਵਾਂ ਦੇਣ ਲੱਗਾ ਨਾ ਰਾਜਾ ਸਾਰਿਆਂ ਨੂੰ, ਹੁਣ ਉਹ ਤੇ ਬੇਕਸੂਰ, ਉਹਨਾਂ ਚੋਰੀ ਨਹੀਂ ਕੀਤੀ ਰਾਜੇ ਦੇ ਮਹਿਲ ਵਿੱਚ। ਤੇ ਜਦੋਂ ਸਾਧ ਸੰਗਤ ਜੀ ਚੋਰੀ ਦੀ ਉਹਨਾਂ ਦੇ ਉੱਤੇ ਇਲਜ਼ਾਮ ਲੱਗਾ, ਉਹ ਸਜ਼ਾ ਦੇਣ ਲੱਗਾ ਰਾਜਾ ਉਹਨਾਂ ਨੂੰ। ਇਹਨੂੰ ਪਤਾ ਲੱਗਾ ਕਿ ਮੇਰੇ ਕਰਕੇ ਇਹ ਜਿਹੜਾ ਚੋਰੀ ਦਾ ਇਲਜ਼ਾਮ ਹੈ, ਇਹ ਕਿਸੇ ਹੋਰ ਦੇ ਉੱਤੇ ਲੱਗਾ, ਸਜ਼ਾਵਾਂ ਕਿਸੇ ਹੋਰ ਨੂੰ ਮਿਲ ਰਹੀਆਂ। ਇਹ ਤੋਂ ਫਿਰ ਚੁੱਪ ਕਰਕੇ ਨਾ ਰਿਹਾ ਗਿਆ, ਕਿਉਂਕਿ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਦਾ ਬਚਨ ਸੀ ਕਿ ਤੇਰੇ ਕਰਕੇ ਕਿਸੇ ਉੱਤੇ ਧੱਕਾ ਹੁੰਦਾ ਹੋਵੇ, ਇਹ ਨਹੀਂ ਜਰਨਾ। ਇਹ ਉੱਥੇ ਪਹੁੰਚ ਗਿਆ, ਕਹਿਣ ਲੱਗਾ, ਰਾਜਨ, ਤੇਰੇ ਮਹਿਲ ਦੇ ਵਿੱਚ ਚੋਰੀ ਕਰਨ ਵਾਸਤੇ ਮੈਂ ਆਇਆ ਸੀ, ਇਹ ਬੇਕਸੂਰ ਨੇ, ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਅਸੀਂ ਅੱਜ ਕੱਲ੍ਹ ਆਪਣੀਆਂ ਗੱਲਾਂ ਲੁਕਾਉਣ ਵਾਸਤੇ ਨਾ ਦੂਜੇ ਦੇ ਉੱਤੇ ਇਲਜ਼ਾਮ ਲਾ ਕੇ ਆਪ ਚੁੱਪ ਕਰ ਜਾਂਦੇ ਹਾਂ। ਕਸੂਰ ਭਾਵੇਂ ਸਾਡਾ ਹੋਵੇ, ਗਲਤੀ ਸਾਡੀ ਹੋਵੇ, ਅਸੀਂ ਦੂਜੇ ਨੂੰ ਉਂਗਲ ਲਾ ਕੇ ਆਪ ਪਿੱਛੇ ਹੋ ਜਾਂਦੇ ਹਾਂ ਕਿ ਨਹੀਂ, ਇਹਦੇ ਨਾਲ ਜੋ ਬਣਦਾ ਬਣੀ ਜਾਣ ਦਿਓ। ਪਰ ਨਹੀਂ, ਗੁਰੂ ਨਾਨਕ ਦੇਵ ਮਹਾਰਾਜ ਦਾ ਸਿੱਖ ਏਦਾਂ ਨਹੀਂ ਕਰਦਾ ਹੈ। ਉਹ ਤੇ ਆਪਣਾ ਵਿਗਾਰ ਬਗਾਨਾ ਸੰਢੈ, ਆਪਦਾ ਭਾਵੇਂ ਵਿਗੜ ਜੇ ਪਰ ਦੂਜੇ ਦਾ ਨਹੀਂ ਵਿਗੜਨਾ ਚਾਹੀਦਾ। ਇਹ ਤੇ ਗੁਰੂ ਨਾਨਕ ਦਾ ਸਿਧਾਂਤ ਹੈ। ਕਹਿਣ ਲੱਗਾ, ਜੀ ਮੈਂ ਚੋਰੀ ਕੀਤੀ ਹੈ। ਰਾਜਾ ਬੜਾ ਹੈਰਾਨ, ਕਹਿਣ ਲੱਗਾ, ਜੇ ਤੂੰ ਚੋਰੀ ਕੀਤੀ, ਤੂੰ ਚੋਰੀ ਕਰਕੇ ਚਲਾ ਗਿਆ, ਫਿਰ ਤੂੰ ਕੋਲ ਕਿਉਂ ਆਇਆ ਸਾਡੇ, ਵਾਪਸ ਕਿਉਂ ਆਇਆ? ਕਹਿਣ ਲੱਗਾ, ਮੇਰੇ ਗੁਰੂ ਦਾ ਬਚਨ ਸੀ। ਤੇ ਕਹਿਣ ਲੱਗੇ, ਜੇ ਤੂੰ ਪੰਡਾਂ ਬੰਨ੍ਹ ਫਿਰ ਲੈ ਕੇ ਕਿਉਂ ਨਹੀਂ ਗਿਆ? ਕਹਿੰਦਾ, ਇਹ ਵੀ ਮੇਰੇ ਗੁਰੂ ਦਾ ਬਚਨ ਸੀ। ਕਹਿਣ ਲੱਗੇ, ਜਿਹੜੇ ਗੁਰੂ ਦਾ ਤੂੰ ਬਚਨ ਕਮਾਉਣ ਵਾਸਤੇ ਆਪਣੀ ਜਾਨ ਜੋਖਮ ਦੇ ਵਿੱਚ ਦੇ ਦਿੱਤੀ, ਉਹ ਗੁਰੂ ਕੌਣ ਹੈ? ਮੈਨੂੰ ਦਰਸ਼ਨ ਤੇ ਕਰਾ ਗੁਰੂ ਦੇ। ਤੇ ਸਾਧ ਸੰਗਤ ਜੀ, ਉਹ ਰਾਜਾ ਜਦੋਂ ਭੂਮੀਆ ਚੋਰ ਦੇ ਨਾਲ ਚੱਲ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਕੋਲ ਆਇਆ ਨਾ, ਭੂਮੀਏ ਚੋਰ ਦਾ ਜੀਵਨ ਤੇ ਬਦਲਿਆ ਹੀ ਬਦਲਿਆ, ਉਹ ਰਾਜੇ ਦਾ ਜੀਵਨ ਵੀ ਜਿਹੜਾ ਉਹ ਬਦਲ ਗਿਆ। ਗੁਰੂ ਨਾਨਕ ਦੇਵ ਮਹਾਰਾਜ ਦੇ ਬਚਨਾਂ ਦੇ ਵਿੱਚ ਐਡੀ ਵੱਡੀ ਤਾਕਤ ਹੈ, ਇੱਕ ਚੋਰ ਨੂੰ ਸੰਤ ਬਣਾ ਦਿੱਤਾ, ਭੂਮੀਆ ਸੰਤ ਬਣ ਗਿਆ।
ਵਾਹਿਗੁਰੂ, ਵਾਹਿਗੁਰੂ।
ਗੁਰੂ ਕਿਰਪਾ ਕਰੇ, ਸਾਡੇ ਜੀਵਨ ਦੇ ਵਿੱਚੋਂ ਵੀ ਝੂਠ ਦਾ ਖਹਿੜਾ ਛੁੱਟ ਜਾਵੇ। ਅਸੀਂ ਵੀ ਗੁਰੂ ਦੀ ਹਜ਼ੂਰੀ ਵਿੱਚ ਪ੍ਰਣ ਕਰੀਏ, ਸਤਿਗੁਰੂ ਜੀ ਸਾਨੂੰ ਵੀ ਜੀਵਨ ਦੇ ਵਿੱਚ ਸੱਚ ਬੋਲਣ ਦੀ ਦਾਤ ਬਖਸ਼ਿਸ਼ ਕਰਿਓ। ਗੁਰੂ ਨਾਨਕ ਦੇਵ ਮਹਾਰਾਜ ਜੀ ਰਹਿਮਤ ਕਰਨ। ਪਰਿਵਾਰ ਨੇ ਬੜੀ ਭਾਵਨਾ ਦੇ ਨਾਲ ਇਹ ਸੇਵਾਵਾਂ ਕੀਤੀਆਂ ਨੇ। ਸਤਿਗੁਰੂ ਜੀ।